thank <laughs> you A जल अबोश ਮਮਤ ਕੱਕ ਤੇ ਫਾਲੀ ਤੇਰੇ ਦੁਨਜ ਪਤ ਹੈ ਕਾਤਾ ਮਮਤ ਕੱਕ ਤੇ

ਨੰਦਿਆ ਪਿਆਰਿਆ ਚੋਹ ਸਾਹਿਬ ਜਗਤ ਆਤਮਿਆ ਮੁਕਤਿਆ ਅਠਿਆ ਜਪਿਆ ਤਪਿਆ ਜਿਨਾ ਨਾਮ ਜਪਿਆ ਵਣ ਛਕਿਆ ਦੇਖ ਚਲਾਈ ਤੇਗ ਵਾਰੇ ਦੇਖ ਕੇ ਅਨੁਲਿਖ ਕੀਤਾ ਤੇਰਾ ਪਿਆਰਿਆ ਸੁਤਿਆਰਿਆ ਦੀ ਕਮਾਈ ਦਾ ਧੰਨpur ਕੇ ਖਾਲਸਾ ਦੀ ਬੋਲੋ ਜੀ ਨਾ ਸਿੰਘਾਂ ਸਿੰਘਣੀਆਂ ਧਰਮ ਹੇਤ ਸੀ ਦਿੱਤੇ ਤੰਦ ਬੰਦ ਕਟਾਏ ਕੋਪਰੀਆਂ ਵਿਹਾਈਆਂ ਚਰਕੜੀਆਂ 'ਤੇ ਚੜੇ ਆਰਿਆਂ ਨਾਲ ਚਰਾਏ ਗਏ ਗੋਦਵਾਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸਵਾਸਾਂ ਨਾਲ ਨਿਵਾਇ। ਇਹਨਾਂ ਦੀ ਕਮਾਈ ਦਾ ਧਿਆਨਤਰ ਕੇ ਖਾਲਸਾ ਦੀ ਬੋਲੋ ਜੀ। ਹਾਏ ਕਰੋ ਪੰਨਾ ਤੱਤਾ ਸਰਬੱਤ ਗੁਰਦਵਾਰਿਆਂ ਦਾ ਧਿਆਨਤਰ ਕੇ ਬੋਲੋ ਜੀ। ਤੁਹਾਨੂੰ ਸਰਬੱਤ ਖਾਲਸਾ ਦੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਦੀ ਕੋ ਵਾਹਿਗੁਰੂ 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 ਚੱਪਿਆਵੇਂ ਚੱਪਿਆਵੇਂ ਬਸ ਸਬਕਾਂ ਸਰਬ ਸੁਖੋਵੇਂ ਜਹਾਨ ਦਾ ਖਾਲਸਾ ਦੀ ਸਾਹਿਬ ਤਾ ਤਹ ਰਛਿਆ ਰਿਆ ਇਤ ਦੇਗ ਤੇ ਗੁਫਤੇ ਬਰਦ ਕੀਤਾ ਅਜ ਪੰਥ ਕੇ ਦੇਵ ਸ੍ਰੀ ਸਾਹਿਬ ਜੀ ਸਹਾਰੇ ਹਾਲ ਚੇਰੀ ਕੇ ਮੋਲਦਾ ਦੇ ਮੋਲਾ ਜੀ ਵਾਹਿਗੁਰੂ ਸਿੱਖੇਦਾਰ ਕੇਸਦਾਨ ਰਹਿਤਦਾਨ ਬੇਕਦਾਨ ਵਿਸਾਹਦਾਨ ਪ੍ਰੋਸਾਹਦਾਨ ਤਨ ਸਰਦਾਰ ਨਾਮਦਾਨ ਸ੍ਰੀ ਅੰਮ੍ਰਿਤ ਸਰ ਸਾਹਿਬ ਜੀ ਦੇ ਦਰਸ਼ਨ ਸ਼ਰਾਨ ਚੌਕੀਆਂ ਝੰਡੇ ਭੁੰਗੇ ਧੁਕੂ ਜੋਬੇ ਅਤਲ ਧਰਮ ਦਾ ਜੈਕਾਰ ਬੋਲੋ ਜੀ जिन तंथ विछोड़याुले दर्शन सेवा प्यारे ख़ालसा दी बखशो ਦੇ ਮਾਨ ਨਿਤਾਰਿਆਂ ਦੇ ਤਾਰ ਮਯੋਟਿਆਂ ਦੇ ਯੋਟ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਆਪ ਜੀ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ ਚਾਰ ਪਹਿਰ ਰਾਤ ਪੀਂ ਦੀ ਬਾਣੇ ਅੰਦਰ ਬਤੀਤ ਹੋਈ ਚਾਰ ਪਰ ਦਿਹਾੜਾ ਆਪਰੇ ਭਾਰੇ ਅੰਦਰ ਬਤੀਤ ਕਰਾਉਣਾ ਆਮਰੇ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਦੇ ਪਾਵਨ ਪਵਿੱਤਰ ਉਸਥਾਨ ਗੁਰਦੁਆਰਾ ਸ਼ਹੀਦਗੰਜ ਸਾਇਦ ਜੀ ਵਿਖੇ ਪਾਵਨ ਗੁਰਦਾਰੇ اندر ਸਤਿਗੁਰੂ ਜੀ ਆਪ ਜੀ ਦੇ ਸੋਰੀਸ ਸਿੰਘ ਅਸਤਦਨ ਤਿਆਰ ਕੀਤੇ ਗਏ ਹਨ ਆਪਰੀ ਕਿਰਪਾ ਕੋ ਸਿੰਘ ਅਸਰਾ ਦੇ ਪ੍ਰਕਾਰ ਸ਼ਬਨ ਉਮਰ ਤੇ ਖੂਲੇ ਦਰਸ਼ਨ ਦੇਦਾਰ ਪਾਵਨ ਪਰਮਾਤਮਾ ਰੋਸ਼ਟੀ ਸੰਗਤਾਂ ਨੂੰ ਕਿਰਪਾ ਕਰੂ ਦਰ ਤੇ ਆਈ ਸੰਗਤ ਦੇਦਰ ਆਹਰੀ ਤੈਨੂੰ ਪੁਣ ਤੇ ਤਵਾਂ ਸੇਵਾਵਾਂ ਦਰ ਪਰਵਾਰ ਕਰੰਈਆ ਦਰੋਂ ਘਰੋਂ ਸਿੱਖੀ ਸਦਕ ਪ੍ਰਸਾਦ ਨਾਮ ਉਤਾਰ ਵਖਸ਼ਣਾ ਸ਼ਬ ਪਾਲਨਾਵਾਂ ਪੂਰੀਆਂ ਕਰੰਈਆ ਸਭ ਦੇ ਕਾਰਜ ਵਿਆਸ ਸੁਖੁਮੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖਾਸਰ ਸਥਾਨਾਂ ਤੋਂ પ્રકાશ સનાતિને જાણવી આગે અરુષુ પ્રસ્થિત અંગ સંગ સહાય હોણા સહી પ્યારے મેલ જેના મન્યામિતા નામ ચિતતે આવે નારક નાવ જડતી ગલા મેરે ભણે સબતદોરા પુરા વાય ગુરુજી કા ખાલસા वाहिगुरु जी फते बुल